ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗਿੱਦੜਬਾਹਾ ਤੋਂ ਅਸਤੀਫਾ ਦੇ ਦਿੱਤਾ ਹੈ ਡਿੰਪੀ ਢਿੱਲੋਂ ਨੇ। ਹਰਦੀਪ ਸਿੰਘ ਉਰਫ ਡਿੰਪੀ ਢਿੱਲੋਂ ਸੁਖਬੀਰ ਸਿੰਘ ਬਾਦਲ ਦੇ ਬੇਹੱਦ ਕਰੀਬੀਆਂ ਵਿੱਚੋਂ ਇੱਕ ਕਰੀਬੀ ਸਨ ਔਰ ਹੁਣ ਤੱਕ ਜਦੋਂ ਦੀ ਜ਼ਿਮਨੀ ਚੋਣਾਂ ਦਾ ਪਤਾ ਲੱਗਿਆ ਕਿ ਹੋਣਗੀਆਂ, ਕਿਉਂਕਿ ਅਮਰਿੰਦਰ ਸਿੰਘ raja warring ਸਾਰੇ ਜਾਣਦੇ ਨੇ ਕਿ ਲੋਕ ਸਭਾ ਦੇ ਮੈਂਬਰ ਬਣੇ ਨੇ ਲੁਧਿਆਣਾ ਤੋਂ, ਡਿੰਪੀ ਢਿੱਲੋਂ ਨੂੰ ਹੀ ਦੋ ਵਾਰੀ ਹਰਾਇਆ ਅਮਰਿੰਦਰ ਸਿੰਘ raja warring ਨੇ ਗਿੱਦੜਬਾਹਾ ਹਲਕੇ ਤੋਂ। ਪਰ ਹੁਣ ਡਿੰਪੀ ਢਿੱਲੋਂ ਨੇ ਉਹ ਸੀਟ ਤਾਂ ਕੀ, ਪਾਰਟੀ ਹੀ ਛੱਡ ਦਿੱਤੀ ਹੈ। ਪਰ ਉਹ ਸੀਟ ਕਿਹੜੀ ਪਾਰਟੀ ਤੋਂ ਅਗਲੇ ਚੋਣ ਲੜਨਗੇ ਕਿ ਨਹੀਂ ਲੜਨਗੇ, ਇੱਕ ਵੀਡੀਓ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਮੈਂ ਵੀਡੀਓ ਬਣਾ ਲਈ ਹੈ, ਉਹ ਰਿਲੀਜ਼ ਕਰ ਦੇਣੀ ਹੈ, ਉਸ ਤੋਂ ਪਤਾ ਲੱਗੇਗਾ ਕਿ ਉਸ ਵੀਡੀਓ ਵਿੱਚ ਕੀ ਕੀ ਬਿਆਨ ਕੀਤਾ ਹੋਇਆ ਹੈ। ਕੁਝ ਸਮੇਂ ਬਾਅਦ ਉਹ ਵੀ ਵੀਡੀਓ ਸਾਹਮਣੇ ਆ ਜਾਣੀ ਹੈ। ਪਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਡਿੰਪੀ ਢਿੱਲੋਂ ਜਿਹੜੇ ਕਿ ਗਿੱਦੜਬਾਹਾ ਤੋਂ 1349 ਕੁ ਵੋਟਾਂ ਦੇ ਫਰਕ ਨਾਲ 2022 ਤੋਂ ਅਮਰਿੰਦਰ ਸਿੰਘ raja warring ਕੋਲੋਂ ਹਾਰੇ ਸਨ ਔਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਨੇ। ਉਹਨਾਂ ਦਾ ਟਰਾਂਸਪੋਰਟ ਦਾ ਇੱਕ ਵੱਡਾ ਬਿਜ਼ਨਸ ਵੀ ਹੈ, ਕਿਸਾਨੀ ਦੇ ਨਾਲ ਵੀ ਜੁੜੇ ਨੇ। ਡਿੰਪੀ ਢਿੱਲੋਂ ਤੇ ਸਣੀ ਢਿੱਲੋਂ ਦੋ ਭਰਾਵਾਂ ਦੀ ਸਿਆਸਤ ਦੇ ਵਿੱਚ ਕਾਫੀ ਚਰਚਾ ਰਹੀ ਹੈ, ਖਾਸ ਕਰਕੇ ਅਮਰਿੰਦਰ ਸਿੰਘ raja warring ਦੇ ਨਾਲ, ਕਾਂਗਰਸ ਦੇ ਨਾਲ ਵੱਧ ਪੇਚੇ ਪਏ ਸਿਆਸੀ ਤੌਰ ਦੇ ਉੱਤੇ। ਹੋਰ ਕਿਸੇ ਨਾਲ ਕੋਈ ਇੰਨੀ ਜ਼ਿਆਦਾ ਉਹਨਾਂ ਦੀ ਸਿਆਸੀ ਤੌਰ ਦੇ ਉੱਤੇ ਜਿਹੜੀ ਆ ਉਹ ਤਲਖੀ ਕਦੇ ਦੇਖਣ ਨੂੰ ਨਹੀਂ ਸੀ ਮਿਲੀ। ਪਰ ਹੁਣ ਸੁਖਬੀਰ ਸਿੰਘ ਬਾਦਲ ਦੇ ਬਾਰੇ ਉਹਨਾਂ ਨੇ ਬਿਆਨ ਦਿੱਤਾ ਹੈ, ਬੜੀ ਟਿੱਪਣੀ ਜਿਹੜੀ ਅਹਿਮ ਕੀਤੀ ਹੈ ਔਰ ਕਿਹਾ ਕਿ ਮਨ ਇੰਨਾ ਭਰਿਆ ਹੋਇਆ, ਮੇਰੇ ਕੋਲ ਬੋਲਣ ਲਈ ਕੁਝ ਨਹੀਂ ਹੈ। ਪਰ ਉਹ ਦੋ ਪਰਿਵਾਰਾਂ ਨੂੰ ਮੁਬਾਰਕ ਹੈ ਕਿ ਇਕੱਠੇ ਹੋ ਗਏ ਨੇ। ਸਿੱਧਾ ਸਿੱਧਾ ਇਸ਼ਾਰਾ manpreet singh badal ਤੇ ਸੁਖਬੀਰ ਸਿੰਘ ਬਾਦਲ ਵੱਲ ਕਰ ਦਿੱਤਾ ਉਹਨਾਂ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਹਿਲਾਂ ਜਦੋਂ ਵੀ ਗੱਲ ਇਹ ਚੱਲੀ ਤਾਂ ਡਿੰਪੀ ਢਿੱਲੋਂ ਨੇ ਖੁਦ ਇੱਕ ਭਾਸ਼ਣ ਪਿਆ ਉਹਨਾਂ ਦਾ ਇਹਨਾਂ ਦਿਨਾਂ ਦੇ ਵਿੱਚ ਹੀ, ਇਸੇ ਮਹੀਨੇ ਦੇ ਵਿੱਚ ਹੀ, ਕੁਝ ਦਿਨ ਪਹਿਲਾਂ ਦਾ, ਜਿਸ ਵਿੱਚ ਉਹ ਕਹਿੰਦੇ ਕਿ ਮੇਰੇ ਬਾਰੇ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ ਮੈਂ ਪਾਰਟੀ ਛੱਡ ਰਿਹਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਮੈਂ ਪਾਰਟੀ ਨਹੀਂ ਛੱਡ ਰਿਹਾ। ਪਰ ਅੱਜ ਸਮਾਂ ਉਹ ਆਇਆ ਜਦੋਂ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤਾ ਔਰ ਜਿਸ ਦੇ ਵਿੱਚ ਉਹਨਾਂ ਨੇ ਮੀਡੀਆ ਨੂੰ ਮੁਖਾਤਬ ਹੁੰਦੇ ਆਖਿਆ ਕਿ ਹਾਂ, ਮੈਂ ਪਾਰਟੀ ਛੱਡ ਦਿੱਤੀ ਔਰ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ। ਖਾਸ ਕਰਕੇ ਉਹਨਾਂ ਦੇ ਕੋਲ ਪਾਰਟੀ ਦੇ ਵਿੱਚ ਗਿੱਦੜਬਾਹਾ ਹਲਕੇ ਦੇ ਉਹ ਇੰਚਾਰਜ ਸੀ ਸ਼੍ਰੋਮਣੀ ਅਕਾਲੀ ਦਲ ਤੋਂ, ਉਹਨਾਂ ਨੇ ਹੁਣ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਰੇ ਵੀ ਕਿਹਾ ਕਿ ਮੇਰਾ ਮਨ ਭਰਿਆ ਹੋਇਆ ਹੈ, ਮੈਂ ਜ਼ਿਆਦਾ ਕੁਝ ਕਹਿਣਾ ਨਹੀਂ ਚਾਹੁੰਦਾ। ਔਰ ਕੁਝ ਦਿਨ ਪਹਿਲਾਂ ਭਾਸ਼ਣਾਂ ਦੇ ਵਿੱਚ ਧੜੱਲੇ ਦੇ ਨਾਲ ਹਿੱਕ ਠੋਕ ਕੇ ਉਹ ਕਹਿ ਰਹੇ ਸਨ ਕਿ ਜੋ ਕੁਝ ਵੀ ਮੈਂ ਹਾਂ ਸਿਆਸਤ ਦੇ ਅੰਦਰ, ਉਹ ਬਾਦਲ ਪਰਿਵਾਰ ਕਰਕੇ ਆ, ਸੁਖਬੀਰ ਸਿੰਘ ਬਾਦਲ ਦੇ ਕਰਕੇ ਆ। ਪਰ ਅੱਜ ਉਹਨਾਂ ਦੇ ਜਿਹੜੇ ਬੋਲ ਨੇ ਉਹ ਬਿਲਕੁਲ ਉਲਟ ਹੋ ਗਏ ਨੇ। ਕਿ ਬਾਦਲ ਪਰਿਵਾਰ ਦੇ ਅੰਦਰ ਆਪਸੀ ਜਿਹੜੀ ਸਾਂਝ ਹੋ ਰਹੀ ਹੈ, ਸਾਂਝ ਕਿਹੜੇ ਰੂਪ 'ਚ ਹੋ ਰਹੀ ਹੈ? ਕੀ manpreet singh badal shiromani akali dal ਦੇ ਉਮੀਦਵਾਰ ਬਣਨ ਜਾ ਰਹੇ ਨੇ? ਇਸ ਦੇ ਬਾਰੇ ਤਾਂ ਉਹ ਤਾਂ ਕੁਝ ਉਹਨਾਂ ਨੇ ਨਹੀਂ ਦੱਸਿਆ ਜਦੋਂ ਤੱਕ ਹੁਣ ਗੱਲ ਕੀਤੀ ਹੈ। ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਉਹਨਾਂ ਦੋਵਾਂ ਪਰਿਵਾਰਾਂ ਦੇ ਇੱਕਮਿਕ ਹੋਣ ਤੇ ਉਹਨਾਂ ਨੂੰ ਮੁਬਾਰਕ ਹੋਵੇ ਔਰ ਸਾਡੇ ਵਰਗੇ ਬੰਦੇ ਤਾਂ ਵਰਤੇ ਜਾਂਦੇ ਨੇ, ਅਸੀਂ ਤੇ ਵਰਤੇ ਜਾਂਦੇ ਹਾਂ, ਇਹ ਗੱਲ ਕਹੀ ਗਈ ਹੈ। ਔਰ ਡਿੰਪੀ ਢਿੱਲੋਂ ਨੇ ਇਹ ਵੀ ਗੱਲਾਂ ਆਖੀਆਂ ਨੇ ਕਿ ਕੁਝ ਹੀ ਸਮੇਂ ਬਾਅਦ ਉਹ ਫੈਸਲਾ ਕਰਨਗੇ ਆਪਣੇ ਸਮਰਥਕਾਂ ਦੇ ਨਾਲ ਮਿਲ ਕੇ, ਆਪਣੇ ਵਰਕਰਾਂ ਦੇ ਨਾਲ ਮਿਲ ਕੇ ਕਿ ਉਹ ਕਿਹੜੇ ਪਾਸੇ ਜਾਣਗੇ। ਅਗਲੀ ਜਦੋਂ ਉਹਨਾਂ ਨੂੰ ਸਵਾਲ, ਕੁਦਰਤੀ ਹੈ, ਸੁਭਾਵਿਕ ਜਿਹੀ ਗੱਲ ਹੈ ਕਿ ਹੋਣਾ ਸੀ ਕਿ ਆਮ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ, ਉਹ ਤਾਂ ਤੁਸੀਂ ਛੱਡ ਦਿੱਤੀ ਹੈ, ਪਾਰਟੀ ਛੱਡ ਦਿੱਤੀ ਹੈ, ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ, ਤੇ ਅਗਲਾ ਜਿਹੜਾ ਸਿਆਸੀ ਸਫ਼ਰ ਹੈ ਉਹ ਕਿਹੜੀ ਪਾਰਟੀ ਦੇ ਨਾਲ ਚੱਲੇਗਾ? ਔਰ ਜ਼ਿਆਦਾਤਰ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਕਿ aam aadmi party ਦੇ ਨਾਲ ਉਹਨਾਂ ਦਾ ਮੇਲ ਮਿਲਾਪ ਹੋਣ ਜਾ ਰਿਹਾ ਹੈ, ਪਰ ਦੇਖਦੇ ਹਾਂ ਇਸ ਬਾਰੇ ਹਾਲੇ ਤੱਕ ਪੱਤੇ ਸ਼ੋਅ ਨਹੀਂ ਕੀਤੇ ਡਿੰਪੀ ਢਿੱਲੋਂ ਨੇ ਕਿ ਉਹ ਕਿਹੜੀ ਪਾਰਟੀ ਵੱਲ ਰੁਖ ਕਰਨਗੇ। ਹੋ ਸਕਦਾ ਉਹਨਾਂ ਦੇ ਸੰਪਰਕ ਵਿੱਚ, ਜਦੋਂ ਕੋਈ ਇੱਕ ਪਾਰਟੀ ਤੋਂ ਨਾਤਾ ਕਿਸੇ ਦਾ ਟੁੱਟਦਾ ਹੈ ਤੇ ਉਸ ਦੇ ਨਾਲ ਸੰਪਰਕ ਸਾਧਣ ਵਾਲੇ ਬਹੁਤ ਹੁੰਦੇ ਨੇ। ਹੁਣ ਅਮਰਿੰਦਰ ਸਿੰਘ raja warring ਦੇ ਚਾਂਸ ਇਸ ਕਰਕੇ ਘੱਟ ਲੱਗਦੇ ਨੇ ਕਿ ਉਹਨਾਂ ਨਾਲ ਸੰਪਰਕ ਕਰਨਗੇ, ਪਾਰਟੀ ਕਾਂਗਰਸ ਵੱਲੋਂ ਕੋਈ ਹੋਰ ਸੰਪਰਕ ਕਰੇ ਤਾਂ ਵੱਖਰੀ ਗੱਲ ਹੈ, ਪਰ ਅਮਰਿੰਦਰ ਸਿੰਘ raja warring ਦੇ ਨਾਲ ਉਸ ਹਲਕੇ ਤੋਂ 36 ਦਾ ਅੰਕੜਾ ਰਿਹਾ। ਪਰ ਇਹ ਵੀ ਗੱਲ ਕਿਸੇ ਤੋਂ ਲੁਕੀ ਛੁਪੀ ਨਹੀਂ ਕਿ ਜਿਨ੍ਹਾਂ ਦਾ 36 ਦਾ ਅੰਕੜਾ ਸਿਆਸਤ ਦੇ ਅੰਦਰ ਰਹਿੰਦਾ, ਜਦੋਂ ਵਿਰੋਧੀ ਪਾਰਟੀਆਂ 'ਚ ਹੁੰਦੇ ਨੇ, ਬਾਅਦ ਵਿੱਚ ਕਦੇ ਇੱਕ ਪਾਰਟੀ ਹੋ ਜਾਂਦੀ ਹੈ ਤੇ ਇੱਕ ਦੂਜੇ ਨੂੰ ਛੋਟਾ ਵੱਡਾ ਭਰਾ ਵੀ ਦੱਸਿਆ ਜਾਂਦਾ ਹੈ। ਜਲੰਧਰ ਦੀ ਉਦਾਹਰਨ ਸਾਡੇ ਕੋਲ ਸਭ ਤੋਂ ਜਿਹੜੀ ਤਾਜ਼ੀ ਉਦਾਹਰਨ ਹੈ, ਜਿਸ ਵਿੱਚ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਪਹਿਲਾਂ ਕੱਟੜ ਵਿਰੋਧੀ ਸਨ ਸਿਆਸੀ ਤੌਰ ਦੇ ਉੱਤੇ, ਇੱਕ ਦੂਜੇ ਦੇ ਖਿਲਾਫ ਕਿੰਨਾ ਕੁਝ ਬੋਲਦੇ ਸਨ, ਤਲਖੀਆਂ ਰੱਖਦੇ ਸਨ, ਪਰ ਅੱਜ ਕੱਲ੍ਹ ਉਹਨਾਂ ਦੇ ਯਾਰਾਨੇ ਨੇ। ਪਹਿਲਾਂ aam aadmi party ਦੇ ਅੰਦਰ ਰਹਿ ਕੇ ਯਾਰਾਨਾ ਬਣਿਆ, ਪਰ ਇਹ ਯਾਰਾਨਾ ਹੁਣ ਭਾਜਪਾ ਦੇ ਅੰਦਰ ਵੀ ਪੁੱਗ ਰਿਹਾ ਹੈ। ਕੀ ਹੁਣ ਦੇਖਣ ਵਾਲੀ ਗੱਲ ਹੋਵੇਗੀ ਡਿੰਪੀ ਢਿੱਲੋਂ ਜਾਂ ਉਹਨਾਂ ਦੇ ਸਾਰੇ ਪਰਿਵਾਰ ਦੀ ਸਿਆਸਤ ਅਗਲੀ ਕਿਹੜੀ ਪਾਰਟੀ ਦੇ ਨਾਲ ਚੱਲ ਸਕਦੀ ਹੈ? ਕੀ ਉਹ aam aadmi party ਦਾ ਪੱਲਾ ਫੜ ਕੇ ਚੋਣ ਲੜਨਗੇ ਜਿਹੜੀ ਜ਼ਿਮਨੀ ਚੋਣ ਹੈ, ਜਾਂ ਫਿਰ ਭਾਜਪਾ ਵੱਲ ਜਾਣਗੇ ਜਾਂ ਕਾਂਗਰਸ ਵੱਲ ਰੁਖ ਕਰਨਗੇ? ਔਰ ਉਹਨਾਂ ਕੋਲ ਜਿਹੜੀਆਂ ਇਹ ਦੋ ਤਿੰਨ ਪਾਰਟੀਆਂ ਦੀਆਂ ਆਪਸ਼ਨ, ਉਹਨਾਂ ਵਿੱਚੋਂ ਸਭ ਤੋਂ ਵੱਧ ਸਿਆਸੀ ਗਲਿਆਰਿਆਂ ਵਿੱਚ ਚਰਚਾ ਹੈ ਕਿ aam aadmi party ਵਿੱਚ ਹੀ ਉਹ ਸ਼ਮੂਲੀਅਤ ਕਰ ਸਕਦੇ ਨੇ, ਪਰ ਇਸ ਦੇ ਲਈ ਲਗਾਤਾਰ ਪਾਰਟੀ ਵੀ ਉਹਨਾਂ ਦੇ ਸੰਪਰਕ ਵਿੱਚ ਹੈ। ਹੁਣ aam aadmi party ਦੇ ਸਾਹਮਣੇ ਵੀ ਇੱਕ ਗੱਲ ਤੇ ਇੱਕ ਸਵਾਲ ਕਿ ਉਹਨਾਂ ਨੂੰ ਬਣਿਆ ਬਣਾਇਆ ਉਮੀਦਵਾਰ ਮਿਲ ਗਿਆ ਜਾਂ ਫਿਰ ਕੋਈ ਗੱਲ ਹੋਰ ਹੋਵੇਗੀ, ਇਸ ਦੇ ਉੱਤੇ ਬਹੁਤੀ ਟਿੱਪਣੀ ਕਰਨੀ ਹਾਲੇ ਵਾਜਬ ਨਹੀਂ ਹੈ, ਪਰ ਚਰਚਾਵਾਂ ਸਿਆਸੀ ਗਲਿਆਰਿਆਂ ਵਿੱਚ ਜ਼ਰੂਰ ਨੇ। ਡਿੰਪੀ ਢਿੱਲੋਂ ਨੇ ਆਪਣੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ।